ਪਹਿਲਾਂ ਸਾਰੇ ਜੀ ਫਤਿਹ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਸਾਰੇ Mand Talwandi, ਜਿਹੜਾ Dhussi bandh ਤੇ ਪਿੰਡ ਸਥਿਤ ਆ, ਜਿਨ੍ਹਾਂ ਦੀ ਸਾਰੀ ਜ਼ਮੀਨ ਔਰ ਡੇਰੇ ਅੰਦਰ ਦਰਿਆ ਦੇ ਪ੍ਰਭਾਵਿਤ ਨੇ ਹੜ੍ਹ ਤੋਂ, ਆਪਾਂ ਇਸ ਮੀਟਿੰਗ 'ਚ ਇਕੱਤਰ ਆ। ਸਭ ਤੋਂ ਪਹਿਲਾਂ ਮੈਂ, ਮੇਰੇ ਪਿੱਛੇ ਖੜ੍ਹੇ ਨੇ, ਇਹ ਗੜ੍ਹਦੀਵਾਲੇ ਹਲਕੇ ਤੋਂ ਆਏ ਨੇ, ਇਹਨਾਂ ਦਾ ਪਿੰਡ ਹੈਗਾ ਮਾਨਗੜ੍ਹ। ਇਹਨਾਂ ਨੇ ਜਿਵੇਂ ਬਾਕੀ ਸਾਰਾ ਪੰਜਾਬ ਹੜ੍ਹ ਪੀੜਤਾਂ ਦੀ ਮਦਦ ਕਰ ਰਿਹਾ ਵਾ, ਇਹਨਾਂ ਨੇ ਅੱਜ ਤੁਹਾਡੇ ਵਾਸਤੇ 150 ਪੂਰਾ ਪੈਕੇਟ ਰਾਸ਼ਨ ਦਾ, ਬੜਾ ਰਿਸਪੈਕਟੇਬਲ ਰਾਸ਼ਨ, ਮਤਲਬ ਜੋ ਖਾਣ ਪੀਣ ਦੀਆਂ ਚੀਜ਼ਾਂ ਚਾਹੀਦੀਆਂ ਉਹ ਸਭ ਕੁਝ, ਆਟੇ ਤੋਂ ਲੈ ਕੇ, ਖੰਡ ਤੋਂ ਲੈ ਕੇ, ਚੌਲਾਂ ਤੋਂ ਲੈ ਕੇ ਸਭ ਕੁਝ ਇਹਨਾਂ ਨੇ ਕੀਤਾ ਵਾ। ਨਾਲ ਇਹਨਾਂ ਨੇ ਇੱਕ ਟਰਾਲੀ ਪੂਰੀ ਭਰ ਕੇ ਇਹ ਤੂੜੀ ਦੀ ਲੈ ਕੇ ਆਏ ਨੇ ਬੇਜ਼ੁਬਾਨਿਆਂ ਲਈ, ਪਸ਼ੂਆਂ ਲਈ। ਸੋ ਇੱਕ ਵਾਰ ਜ਼ੋਰਦਾਰ ਤਾੜੀਆਂ ਨਾਲ ਦਾ ਧੰਨਵਾਦ ਕਰੋ। ਹੁਣ ਰਹਿ ਗਈ ਅਗਲੀ ਗੱਲ, ਆਪਾਂ ਦਰਿਆ ਦੇ ਕੰਢੇ ਤੇ ਬੈਠੇ ਆ, ਦਰਿਆ ਦੇ ਵਿੱਚ ਬੈਠੇ ਆ। 2023 ਚ ਵੀ ਐਵੇਂ ਹੀ ਬਹੁਤ ਵੱਡਾ ਹੜ੍ਹ ਆਇਆ ਸੀਗਾ। ਪਹਿਲੀ ਗੱਲ ਅੱਛੀ ਤਰ੍ਹਾਂ ਸਮਝਣ ਦੀ ਕੋਸ਼ਿਸ਼ ਕਰੋ ਕਿ ਇਹ ਕੋਈ ਕੁਦਰਤੀ ਆਫਤ ਨਹੀਂ ਗੀ। ਇਹ ਜਿਹੜਾ ਹੜ੍ਹ ਆ ਨਾ, ਦਰਿਆਵਾਂ ਦੇ ਵਿੱਚ ਜਿਹੜਾ ਪਾਣੀ ਆਉਂਦਾ, ਇਹ ਉੱਪਰੋਂ ਡੈਮਾਂ ਚੋਂ ਆਉਂਦਾ ਵਾ। ਡੈਮ ਕਿਹੜੇ ਨੇ? ਭਾਖੜਾ ਡੈਮ, ਪੌਂਗ ਡੈਮ, ਥੀਨ ਡੈਮ, ਜਿਹੜੇ ਅਸਲ ਡੈਮ ਬਣਦੇ ਨੇ ਕਿ ਪੰਜਾਬ ਨੂੰ ਬਚਾਉਣ ਵਾਸਤੇ। ਲੇਕਿਨ ਕਿਉਂਕਿ ਡੈਮਾਂ ਦਾ ਕੰਟਰੋਲ ਆਪਣੇ ਕੋਲ ਨਹੀਂਗਾ ਪੰਜਾਬ ਕੋਲ, ਉਹ ਕੇਂਦਰ ਸਰਕਾਰ ਦੇ ਕੋਲ ਆ। ਤੇ ਅਗਰ ਡੈਮਾਂ ਦਾ ਪਾਣੀ ਸਰਕਾਰਾਂ ਬਾਰਿਸ਼ ਦੇ ਮੌਸਮ ਤੋਂ ਪਹਿਲਾਂ ਘਟਾ ਕੇ ਰੱਖਣ, ਪਤਾ ਹੋਣਾ ਚਾਹੀਦਾ ਵਾ ਕਿ ਹਾਂ ਜੀ ਬਾਰਿਸ਼ ਪੈਣੀ ਆ, ਇਹ ਡੈਮਾਂ ਵਿੱਚ ਪਾਣੀ ਬਹੁਤ ਲੈਵਲ ਉੱਤੇ ਜਾਣਾ ਵਾ। ਜਿਵੇਂ ਭਾਖੜਾ ਡੈਮ ਦਾ ਸਮੁੰਦਰ ਦੇ ਲੈਵਲ ਤੋਂ ਲੈ ਕੇ ਜਿਹੜਾ ਲੈਵਲ ਹੈਗਾ 1600 ਫੁੱਟ ਆ, ਸਮਝ ਗਏ ਤੁਸੀਂ? ਤੇ ਉਹਨਾਂ ਨੂੰ ਪਤਾ ਹੋਣਾ ਚਾਹੀਦਾ ਕਿ ਬਾਰਿਸ਼ ਪੈਣੀ ਆ, ਤੇ ਬਾਰਿਸ਼ ਵਿੱਚ ਤੋਂ ਪਹਿਲਾਂ ਅਸੀਂ ਇਹ ਡੈਮ ਦੇ ਪਾਣੀ ਨੂੰ ਪੂਰਾ ਘਟਾ ਕੇ ਰੱਖੀਏ ਤਾਂ ਕਿ ਹਿਮਾਚਲ ਦਾ ਉੱਪਰੋਂ ਪਹਾੜਾਂ ਦਾ ਪਾਣੀ ਜਿੰਨਾ ਵੀ ਆ ਜਾਏ, ਡੈਮ ਉਹਨੂੰ ਝੱਲ ਸਕੇ। ਲੇਕਿਨ ਇੱਥੇ ਬੇਈਮਾਨੀ ਆਉਂਦੀ ਸਰਕਾਰ ਦੀ, ਕੇਂਦਰ ਦੀ, ਕਿ ਉਹਨਾਂ ਨੇ ਇਹਨਾਂ ਡੈਮਾਂ ਦਾ ਜਿਨ੍ਹਾਂ ਕੋਲ ਕੰਟਰੋਲ ਆ, ਉਹਨਾਂ ਚੁੱਪ ਕਰਾਇਆ। ਇਹਨਾਂ ਡੈਮਾਂ ਦਾ ਜਿਹੜਾ ਹੈ ਨਾ, ਪਰ ਉਹਨਾਂ ਦੇ ਕੋਲ ਪ੍ਰਬੰਧ ਹੋਣ ਕਰਕੇ ਉਹਨਾਂ ਨੇ ਡੈਮਾਂ ਦਾ ਪਾਣੀ ਖਾਸਾ ਵਧਾ ਕੇ ਰੱਖਿਆ। ਤੇ ਜਦੋਂ ਹੁਣ ਪਿੱਛੋਂ ਬਰਸਾਤ ਬਹੁਤ ਜ਼ਿਆਦਾ ਆ ਗਈ ਸਾਰੇ ਡੈਮਾਂ 'ਚ ਉੱਤੇ, ਉਹਨਾਂ ਨੇ ਡੈਮ ਟੁੱਟ ਨਾ ਜਾਣ, ਉਹਨਾਂ ਨੇ ਇੱਕਦਮ ਡੈਮਾਂ ਦੇ ਜਿਹੜੇ ਸੀਗੇ ਉਹ ਜਦੋਂ ਫੱਟੇ ਗੇਟ ਖੋਲ੍ਹਦੇ ਨੇ, ਚੱਕਦੇ ਨੇ, ਫਿਰ ਪਾਣੀ ਇੰਨਾ ਕੁ ਆਉਂਦਾ ਦਰਿਆ 'ਚ ਆਪਣੇ ਬਿਆਸ 'ਚ ਕਿ ਫਿਰ ਉਹ ਦਰਿਆ ਜਿਹੜਾ ਬਿਆਸ ਝੱਲ ਨਹੀਂ ਸਕਦਾ ਤੇ ਉਹ ਪਾਣੀ ਫਿਰ ਧੁੱਸੀ ਤੱਕ ਆਉਂਦਾ। 1988 'ਚ ਆਪਣੇ ਇਸੇ ਹੀ 1988 'ਚ ਇਹ ਆਪਣੀ Dhussi bandh ਟੁੱਟ ਗਈ ਸੀਗੀ। ਮਨਸੂਰਵਾਲ ਬੇਟ ਤੋਂ ਟੁੱਟੀ ਆ, ਢਿੱਲਵਾਂ ਦੇ ਲਾਗੇ 2 ਪੁਆਇੰਟ ਤੋਂ ਟੁੱਟੀ। ਉਹਦਾ ਕੀ ਹੁੰਦਾ ਕਿ ਫਿਰ ਪਾਣੀ ਬਾਹਰ ਨਿਕਲ ਕੇ ਸਾਰਾ ਆਪਣੇ ਇਲਾਕੇ ਦੇ ਪਿੰਡਾਂ ਤੱਕ, ਘਰਾਂ ਤੱਕ ਤਬਾਹੀ ਹੋ ਜਾਂਦੀ ਆ। ਸੋ ਇਸ ਸਾਰੀ ਗੱਲ 'ਚ ਹੁਣ ਆ ਗਈ ਪੰਜਾਬ ਸਰਕਾਰ। ਉਹਨਾਂ ਦੀ ਨਲਾਇਕੀ ਇਹ ਆ ਕਿ ਉਹਨਾਂ ਨੂੰ ਅੱਜ ਤੋਂ 4-5 ਮਹੀਨੇ ਪਹਿਲਾਂ, ਉਹਨੂੰ ਕਹਿੰਦੇ ਨੇ ਹੜ੍ਹਾਂ ਦੇ ਜਿਹੜੇ ਜਿਹੜਾ ਹੜ੍ਹਾਂ ਦਾ ਰੋਕਥਾਮ ਲਈ ਕੀ ਪ੍ਰਬੰਧ ਕਰਨੇ, ਉਹਦੀ ਕੋਈ ਮੀਟਿੰਗ ਨਹੀਂ ਸੱਦੀ ਕਿਸੇ ਨੇ। ਭਗਵੰਤ ਮਾਨ ਚੀਫ ਮਿਨਿਸਟਰ ਹੈ ਤੂੰ, ਤੂੰ ਉਹਨਾਂ ਦੀ ਮੀਟਿੰਗ ਸੱਦ, ਤੂੰ ਸਾਰੇ ਦਰਿਆਵਾਂ ਦਾ ਜਾਇਜ਼ਾ ਲੈ ਕਿ ਇਸ ਵਕਤ ਉਹਨਾਂ ਦੀ ਕੀ ਸਫਾਈ ਹੋ ਚੁੱਕੀ ਹੈ, ਕੀ ਬੰਨ੍ਹ ਕਿਤੇ ਕਮਜ਼ੋਰ ਤਾਂ ਨਹੀਂਗਾ, ਕੋਈ ਜਿਹੜਾ ਸਾਡੀਆਂ ਨਹਿਰਾਂ ਦੇ ਵਿੱਚ ਕੋਈ ਕਮੀ ਤਾਂ ਨਹੀਂ। ਕਿਸੇ ਨੇ ਮੀਟਿੰਗ ਨਹੀਂ ਲਈ। ਤੇ ਹੁਣ ਜਦੋਂ ਪਾਣੀ ਸਾਰਾ ਆ ਗਿਆ ਦਰਿਆਵਾਂ ਦੇ ਵਿੱਚ ਤੇ ਸਾਡੀਆਂ ਕਾਲੀ ਵੇਈਂ 'ਚ ਬਹੁਤ ਪਾਣੀ ਆਇਆ ਹੋਇਆ, ਹੁਣ ਸਰਕਾਰ ਨੂੰ ਸਮਝ ਨਹੀਂ ਆ ਰਹੀ ਕਰੀਏ ਤੇ ਕੀ ਕਰੀਏ। ਇੱਕ ਨੰਬਰ ਨਲਾਇਕੀ ਤਾਂ ਉਹਨਾਂ ਦੀ ਹੈ। ਤਾਂ ਉਹ ਹੁਣ ਕਹਿੰਦੇ ਜੀ ਕੁਦਰਤੀ ਆਫਤ, ਜਿਹੜੀ ਬਾਰਿਸ਼ ਹੈ ਨਾ, ਇਹ ਤਾਂ ਇਹ ਪੰਜਾਬ ਦੀ ਧਰਤੀ ਬਾਰਿਸ਼ ਨੂੰ ਸਮਾ ਸਕਦੀ ਹੈ, ਇਹਦੇ 'ਚ ਕੋਈ ਪ੍ਰੋਬਲਮ ਨਹੀਂ ਹੈ। ਤੇ ਉਹਨਾਂ ਨੇ ਫਿਰ ਆਪਣੀ ਨਲਾਇਕੀ ਛੁਪਾਉਣ ਵਾਸਤੇ ਇੱਧਰ ਉੱਧਰ ਬਹਾਨੇ ਸਾਜ਼ੀ। ਹੁਣ ਜਿੱਦਾਂ ਤੁਸੀਂ ਸਾਰੇ ਪਿੰਡ ਦੇ ਸਰਪੰਚ ਸਾਹਿਬ ਬੋਲੇ ਨੇ, ਮੌਕੇ ਦੇ ਸਰਪੰਚ ਸਾਹਿਬ ਬੈਠੇ ਨੇ ਅਤੇ ਪੁਰਾਣੇ ਸਾਰੇ ਸਰਪੰਚ ਤੇ ਨੰਬਰਦਾਰ ਬੈਠੇ ਨੇ, ਤੁਸੀਂ ਸਾਰਿਆਂ ਨੇ ਦੱਸਿਆ ਕਿ ਹਾਲੇ ਤੱਕ ਕੋਈ ਅਮਦਾਦ ਸਰਕਾਰੀ ਨਹੀਂ ਹੋਈ। ਹੁਣ ਪਾਣੀ ਆਏ ਨੂੰ ਤਕਰੀਬਨ ਤਕਰੀਬਨ 20-25 ਦਿਨ ਹੋ ਚੱਲੇ ਨੇ। ਅੱਛਾ, ਇਹ ਸਾਰੇ ਪੰਜਾਬ ਦੀ ਤਸਵੀਰ ਆ, ਇਹ ਸਾਰੇ ਪੰਜਾਬ ਦੀ ਤਸਵੀਰ ਆ। ਤੁਸੀਂ ਪੰਜਾਬ ਨੂੰ ਅਗਰ ਕੋਈ ਬਚਾ ਰਿਹਾ ਨਾ, ਉਹ ਆਪਾਂ ਜਿੱਦਾਂ ਪਿੱਛੇ ਖੜੇ ਸੀ ਸਾਰੇ ਬੱਚੇ, ਇਦਾਂ ਆਪਾਂ ਰਲ ਕੇ ਬਚਾ ਰਹੇ ਆ। ਇਹ ਜਿਹੜੀ ਅਮਦਾਦ ਆ ਰਹੀ ਆ, ਕੋਈ ਬਾਹਰੋਂ ਵਿਦੇਸ਼ਾਂ 'ਚ ਬੈਠਾ NRI ਕਰ ਰਿਹਾ, ਕੋਈ ਕਿਸਾਨ ਜਥੇਬੰਦੀਆਂ ਕਰਦੀਆਂ, ਕੋਈ ਚਲੋ ਸਾਡੇ ਵਰਗੇ ਵਿੱਚ ਹਿੱਸਾ ਪਾਈ ਜਾਂਦੇ ਨੇ, ਕੋਈ ਜਿਹੜੀਆਂ ਸਮਾਜਿਕ ਜਥੇਬੰਦੀਆਂ ਨੇ, ਉਹਨਾਂ ਨੇ ਕਿਸੇ ਨੂੰ ਭੁੱਖਾ ਨਹੀਂ ਰਹਿਣ ਦਿੱਤਾ। ਤੁਹਾਨੂੰ ਪਤਾ ਪੰਜਾਬ ਦੀ ਜਿਹੜੀ ਸਾਡੇ ਗੁਰੂ ਸਾਹਿਬਾਨ ਦੀ ਸਿੱਖਿਆ, ਉਹ ਭੁੱਖਾ ਤਾਂ ਕੋਈ ਰਹਿ ਨਹੀਂ ਸਕਦਾ। ਜਿਵੇਂ ਕਿਹਾ ਹੀ ਆ ਸਰਪੰਚ ਨੇ ਕਿ ਜਿਹੜਾ ਪੈਦਾ ਹੋਇਆ, ਆਪਾਂ ਤਾਂ ਬਹੁਤ ਸਾਰੇ ਇੱਕ ਦੂਜੇ ਦੀ, ਇਹ ਸਾਰੀ ਲੋਕਾਂ ਦੀ ਆਪ ਮੁਹਾਰੇ ਮਦਦ ਆ। ਹੁਣ ਮਦਦ ਕਿੱਥੇ ਚਾਹੀਦੀ ਸਰਕਾਰ ਦੀ? ਜਿਵੇਂ ਹੁਣ ਮੇਰੀਆਂ ਭੈਣਾਂ ਆਈਆਂ ਕਿ ਸਾਡੀਆਂ ਕਮਰੇ ਬਹਿ ਗਏ ਨੇ, ਸਾਡੇ ਕਮਰਿਆਂ ਦੀ ਬਹੁਤ ਬੁਰੀ ਹਾਲਤ ਹੈ। ਸਰਕਾਰ ਮਦਦ ਕਿੱਥੇ ਕਰਨੀ ਚਾਹੀਦੀ ਸਰਕਾਰ ਜਿੱਥੇ ਆਪਾਂ ਨਹੀਂ ਕਰ ਸਕਦੇ? ਪਹਿਲੀ ਗੱਲ ਤਾਂ ਫਸਲਾਂ ਦਾ ਮੁਆਵਜ਼ਾ। ਹੁਣ ਮੁਆਵਜ਼ਾ ਤੁਹਾਨੂੰ ਪਤਾ ਹੋਣਾ ਚਾਹੀਦਾ ਕਿ ਕੁੱਲ ਪੰਜਾਬ ਦੇ 16 ਜ਼ਿਲ੍ਹੇ ਹੜ੍ਹ ਤੋਂ ਪੀੜਤ ਨੇ। 6 ਲੱਖ ਏਕੜ ਪੰਜਾਬ ਦੇ ਲੋਕਾਂ ਦੀ ਫਸਲ ਖਤਮ ਹੋ ਗਈ ਆ। ਜਿਵੇਂ ਆਪਣੇ ਮੰਡ ਵਿੱਚ ਆ ਨਾ, ਇਹ ਆਪਾਂ ਆਪਣੇ ਮੰਡ ਦੀ ਦੇਖਾਂਗੇ ਤਾਂ ਇਹ ਘੱਟੋ ਘੱਟ ਨਹੀਂ ਤਾਂ 15-20 ਹਜ਼ਾਰ ਏਕੜ ਜ਼ਮੀਨ ਹੋਣੀ ਆ, ਇਹ ਸਾਰੀ ਖਤਮ ਹੋ ਗਿਆ ਝੋਨਾ। ਇਹਦਾ ਮੁਆਵਜ਼ਾ ਤੁਸੀਂ ਸਾਰੇ ਕਹਿ ਰਹੇ ਹੋ ਕਿ ਸਾਨੂੰ ਜੀ 6800 ਰੁਪਇਆ ਦਿੰਦੇ ਆ, ਉਹ ਵੀ ਸਾਡੇ ਸਹੀ ਬੰਦਿਆਂ ਨੂੰ ਮਿਲਦਾ ਨਹੀਂ। 6800 ਰੁਪਇਆ ਕੀ ਚੀਜ਼ ਆ ਕਿੱਲੇ ਦਾ? 5000 ਰੁਪਇਆ ਤਾਂ ਲਵਾਈ ਆ ਝੋਨੇ ਦੀ, ਲੱਖ ਰੁਪਏ ਦਾ ਕਮਾਦ ਖੜਾ ਅਗਲੇ ਦਾ ਰੁੜ ਗਿਆ। ਇਸ ਕਰਕੇ ਅਗਰ ਮੁਆਵਜ਼ਾ ਸਰਕਾਰ ਹਿੰਮਤ ਰੱਖਦੀ ਆ ਤੇ ਘੱਟੋ ਘੱਟ 50,000 ਰੁਪਇਆ ਮੁਆਵਜ਼ਾ ਸਰਕਾਰ ਨੂੰ ਕਿੱਲੇ ਦਾ ਦੇਣਾ ਚਾਹੀਦਾ। ਬਹੁਤ ਸਾਰੇ ਘਰ ਢਹਿ ਗਏ ਨੇ, ਬਹੁਤ ਸਾਰੀਆਂ ਬਾਲੇ ਦੀਆਂ ਛੱਤਾਂ ਜਿਹੜੀਆਂ ਕਮਜ਼ੋਰ ਹੋ ਗਈਆਂ ਨੇ, ਲੋਕਾਂ ਦੇ ਘਰ ਜਿਹੜੇ ਖਰਾਬ ਨੇ, ਉਹਦਾ ਘੱਟੋ ਘੱਟ ਨਹੀਂ ਤਾਂ 2.5-2.5 ਲੱਖ ਰੁਪਈਆ ਮਕਾਨਾਂ ਦੀ ਰਿਪੇਅਰ ਵਾਸਤੇ, ਮਕਾਨ ਵਾਸਤੇ ਸਰਕਾਰ ਨੂੰ ਦੇਣਾ ਚਾਹੀਦਾ। ਕਈਆਂ ਦੇ ਪਸ਼ੂ, ਚਲੋ ਆਪਣੇ ਪਸ਼ੂ ਮਾਲ ਡੰਗਰ ਬਚ ਗਿਆ ਵਾ, ਜਿੱਥੇ ਪਸ਼ੂ ਮਰ ਗਏ ਨੇ, ਲੱਖ ਲੱਖ ਰੁਪਈਆ ਇੱਕ ਇੱਕ ਪਸ਼ੂ ਦਾ ਮਿਲਣਾ ਚਾਹੀਦਾ ਵਾ। ਇਹ ਤਾਂ ਹੋਇਆ ਕੋਈ ਮੁਆਵਜ਼ਾ। ਤੇ ਜੇ ਐਵੇਂ ਗੱਲਾਂ ਹੀ ਕਰੀ ਜਾਣੀਆਂ, ਚੁਟਕਲੇ ਸੁਣਾਈ ਜਾਣੇ, ਉਹਦੇ ਨਾਲ ਪੰਜਾਬ ਦੇ ਲੋਕਾਂ ਦਾ ਕੁਝ ਨਹੀਂ ਬਣਿਆ। ਔਰ ਤੁਸੀਂ ਦੇਖਿਆ ਕੱਲ ਭਗਵੰਤ ਮਾਨ ਐਵੇਂ ਇੱਕ ਔਰਤ ਦੇ ਗਲ ਲੱਗ ਕੇ ਹੰਝੂ ਕੱਢ ਰਿਹਾ ਵਾ।
ਗਲ ਲੱਗ ਕੇ ਕਿ ਬੜਾ ਜਿਹੜਾ ਚੀਫ ਮਿਨਿਸਟਰ ਆ, ਉਹ ਰੋਣ ਵਾਸਤੇ ਥੋੜ੍ਹਾ ਅਸੀਂ ਬਣਾਇਆ। ਚੀਫ ਮਿਨਿਸਟਰ ਕੋਲ ਤਾਂ ਇੰਨੀ ਸ਼ਕਤੀ ਆ, ਇੰਨਾ ਸਰਮਾਇਆ, ਇੰਨਾ ਪੈਸਾ ਵਾ, ਉਹ ਤਾਂ ਲੋਕਾਂ ਦੇ ਕੰਮ ਕਰਨ ਵਾਸਤੇ ਬਣਾਇਆ। ਉਹ ਕਹਿੰਦਾ ਨਹੀਂ, ਮੈਂ ਰੋ ਪਿਆ। ਤੇ ਜਦੋਂ ਬਾਅਦ ਚ ਅਗਲੇ ਦਿਨ ਪਤਾ ਲੱਗਿਆ, ਉਹ ਜਿਹੜੀ ਔਰਤ ਸੀਗੀ, ਉਹ ਇਹਨਾਂ ਦੀ ਝਾੜੂ ਪਾਰਟੀ ਦੀ ਵਰਕਰ ਸੀ। ਉਹ ਪਹਿਲਾਂ ਡਰਾਮਾ ਤਿਆਰ ਕੀਤਾ ਹੋਇਆ ਸੀਗਾ ਕਿ ਤੂੰ ਮੈਨੂੰ ਆਣ ਕੇ ਰੋਣਾ ਵਾ ਤੇ ਮੈਂ ਤੈਨੂੰ ਜੱਫੀ ਪਾਉਣੀ ਆ ਤੇ ਫਿਰ ਮੈਂ ਅੱਖਾਂ ਐਂ ਕਰਕੇ ਪਾਵਾਂ, ਅੱਖਾਂ ਚੋਂ ਪਾ ਲੈਂਦੇ, ਅੱਜ ਕੱਲ੍ਹ ਕੀ ਆਉਂਦਾ ਵਾ। ਸੋ ਅਫਸੋਸ ਇਸ ਗੱਲ ਦਾ ਭੈਣੋ, ਅਫਸੋਸ ਇਸ ਗੱਲ ਦਾ ਕਿ ਜਿਨ੍ਹਾਂ ਦੇ ਹੱਥ ਸੱਤਾ, ਇਹ ਸਾਡਾ ਕੰਮ ਹੀ ਨਹੀਂ ਸੀਗਾ। ਜਿਹੜੇ ਬੱਚੇ ਲੈ ਕੇ ਆਏ ਨੇ ਮਾਨਗੜ੍ਹ ਪਿੰਡ ਤੋਂ, ਇਹਨਾਂ ਦਾ ਕੰਮ ਨਹੀਂ ਸੀ। ਆ ਰਸ਼ਪਾਲ ਸਿੰਘ ਬੱਚਾ ਜੀ ਵੀ ਹੁਣੀ ਲਾਇਨਸ ਕਲੱਬ ਤੋਂ ਉਦਣ ਦੇ ਲੱਗੇ ਹੋਏ ਨੇ ਸਾਰੇ ਇਲਾਕੇ ਦੇ ਵਿੱਚ ਮਦਦ ਕਰਨ ਲਈ। ਕੁਲਦੀਪ ਸਿੰਘ ਸਾਡੇ ਪੰਡੋਰੀ ਦੇ ਪਿੰਡ ਦੇ ਸਰਪੰਚ ਨੇ ਸਾਬਕ, ਇਦਾਂ ਦੇ ਕਿੰਨੇ ਹੀ ਬੰਦੇ ਲੱਗੇ ਹੋਏ ਨੇ। ਇਹ ਸਾਡਾ ਕੰਮ ਨਹੀਂ ਸੀਗਾ, ਇਹ ਗਵਰਨਮੈਂਟ ਦਾ ਹੀ ਕੰਮ ਸੀਗਾ। ਚਾਰਾ ਦੇਣਾ, ਪਸ਼ੂਆਂ ਨੂੰ ਹੋਰ ਤੂੜੀ ਦੇਣੀ, ਰਾਸ਼ਨ ਦੇਣਾ, ਇਹ ਸਾਡਾ ਕੰਮ ਨਹੀਂ ਸੀਗਾ। ਪਰ ਦੇਖਿਆ ਜਦੋਂ ਗਵਰਨਮੈਂਟ ਫੇਲ ਹੀ ਹੋ ਗਈ, ਕੋਈ ਆਇਆ ਹੀ ਨਹੀਂਗਾ, ਤੇ ਚੁਟਕਲੇ ਸੁਣਾਤੇ, ਡਰਾਮੇ ਕਰਤੇ। ਇਸ ਕਰਕੇ ਹੁਣ ਅਗਲੀ ਗੱਲ ਸੁਣੋ, ਮੈਂ ਆਪੋਜੀਸ਼ਨ 'ਚ, ਅੱਜ ਆਪਣੀ ਸਰਕਾਰ ਨਹੀਂ ਗੀ। ਮੇਰਾ ਇੱਕ ਨਮੂਨਾ ਤੁਹਾਡੇ ਕੋਲ ਪੇਸ਼ ਆ। ਜਦੋਂ 2021 ਵਿੱਚ ਮੈਨੂੰ ਥੋੜ੍ਹਾ ਜਿਹਾ ਸਮਾਂ ਮਿਲਿਆ, ਆਪਾਂ ਪਿੱਛੇ ਬੱਲੋ ਚੱਕ ਤੋਂ ਪਿੱਛੋਂ ਲੈ ਕੇ ਤੇ ਮੰਡ ਦਰਿਆ ਦੇ ਉੱਤੇ ਢਿਲਵਾਂ ਤੱਕ 30 ਕਿਲੋਮੀਟਰ ਸੜਕ ਬਣਾ ਕੇ ਦਿੱਤੀ ਆ, ਜਿਹਦੀ ਬਦੌਲਤ ਅੱਜ ਧੁੱਸੀ ਮਜ਼ਬੂਤ ਆ। ਇਹ ਘੱਟੋ ਘੱਟ ਨਹੀਂ ਤਾਂ ਇਹ ਸੜਕ ਘੱਟੋ ਘੱਟ ਨਹੀਂ ਤਾਂ ਐਡੀ ਮੋਟੀ ਆ, 3 ਫੁੱਟ, 3 ਫੁੱਟ ਮਾਲ ਭਰਿਆ, ਬਚ ਗਏ ਆ, ਨਹੀਂ ਤਾਂ ਸ਼ਾਇਦ Dhussi bandh ਜਿਹੜਾ ਸੀਗਾ ਉਹ ਤਬਾਹ ਹੋ ਜਾਂਦਾ। ਮੈਂ ਤੁਹਾਡੇ ਨਾਲ ਇਹ ਵਾਅਦਾ ਕਰਦਾ, ਔਰ ਮੈਨੂੰ ਕਿਸੇ ਨੇ ਕਿਹਾ ਨਹੀਂ ਸੀ ਸੜਕ ਬਣਾਉਣ ਵਾਸਤੇ, ਮੇਰੇ ਦਿਮਾਗ 'ਚ ਉੱਦਾਂ ਹੀ ਸੀਗਾ ਕਿ ਮੰਡ ਪਛੜਿਆ ਹੋਇਆ ਇਲਾਕਾ ਵਾ, ਆਉਣ ਜਾਣ ਦੀ ਬੜੀ ਮੁਸ਼ਕਿਲ ਆ, ਬੰਨ ਟੁੱਟ ਸਕਦਾ। ਤਾਂ ਮੇਰਾ ਇਹ ਮਨ ਅਗਲੀ ਵਾਰੀ ਹੈ, ਇੱਕ ਤਾਂ ਮੈਂ ਤੁਹਾਨੂੰ ਕਹਿਣਾ ਚਾਹੁੰਦਾ, ਬਹੁਤ ਸਾਰੇ ਲੋਕੀ ਅੰਦਰ ਬੈਠੇ ਜਿਹੜੇ ਵਿਚਾਰੇ ਬੇਜ਼ਮੀਨੇ ਨੇ, ਉਹ ਤਾਂ ਐਵੇਂ ਹੀ ਅੰਦਰ ਬੈਠੇ ਨੇ, ਉਹਨਾਂ ਨੂੰ ਆਪਾਂ ਬਾਹਰ ਕੱਢ ਕੇ ਲਿਆਉਣਾ। ਪੰਚਾਇਤਾਂ ਦੀਆਂ ਜ਼ਮੀਨਾਂ ਬਥੇਰੀਆਂ ਪਈਆਂ ਹੁੰਦੀਆਂ, 5-5 ਮਰਲੇ ਸੁੱਕੇ ਥਾਂ ਲੈ ਕੇ ਆਉਣਾ, ਇੱਕ ਨੰਬਰ। ਦੂਸਰਾ, ਮਕਾਨਾਂ ਦੀ ਸਮੱਸਿਆ ਬਹੁਤ ਹੈ ਔਰ ਇਹ ਸਾਰੇ ਪੰਜਾਬ ਦੀ ਹੈ। ਆਪਣੇ ਇਲਾਕੇ 'ਚ ਮੈਂ ਮਕਾਨ ਲੱਭਣ ਲੱਗੂ ਨਾ ਕੱਚੇ ਕੱਚੇ, ਮਤਲਬ ਕਿ ਬਾਲਿਆਂ ਵਾਲੇ, ਇਹ ਕਈ ਹਜ਼ਾਰ ਮਕਾਨ ਹੋਊਗਾ, ਕਈ ਹਜ਼ਾਰ, ਕਿਉਂਕਿ ਹਰ ਪਿੰਡ ਵਿੱਚ 10-10, 12-12 ਘਰ ਹੈਗੇ ਨੇ ਜਿਹੜੇ ਵਿਚਾਰੇ ਬਹੁਤ ਗਰੀਬ ਨੇ। ਇਹ ਖਹਿਰਾ ਤਾਂ ਇਕੱਲਾ ਇਸ ਵੇਲੇ ਕਰ ਨਹੀਂ ਸਕਦਾ। ਜੇ ਮੈਂ ਚਾਹਾਂ ਵੀ ਮੈਂ ਇੱਕ ਦੋ ਘਰਾਂ ਦੀ ਮਦਦ ਕਰ ਸਕਦਾ, ਇਹ ਤੋਂ ਜ਼ਿਆਦਾ ਨਹੀਂ। ਸਾਡੀ ਸਰਕਾਰ ਬਣਨ ਤੇ ਅਸੀਂ ਇੱਕ ਨੀਤੀ ਬਣਾ ਕੇ ਜਿੰਨੇ ਕੱਚੇ ਮਕਾਨਾਂ ਦੇ ਪੈਸੇ ਆਉਂਦੇ ਆ, ਕੇਂਦਰ ਸਰਕਾਰ ਵੱਲੋਂ ਪੈਸੇ ਆਉਂਦੇ ਆ, ਤੁਹਾਡੇ ਬਲਾਕ 'ਚ ਵੀ ਪੈਸੇ ਆਉਂਦੇ, ਤੁਹਾਡੇ ਕਈਆਂ ਦੇ ਉਹਨਾਂ ਨੇ ਫਾਰਮ ਵੀ ਭਰਾਏ ਹੋਣੇ ਆ, ਪਰ ਕੋਈ ਦਿੰਦਾ ਨਹੀਂਗਾ। ਇਸ ਕਰਕੇ ਆਪਾਂ ਪੈਸੇ ਤੁਹਾਨੂੰ ਉਹ ਵੀ ਲੈ ਕੇ ਦੇਵਾਂਗੇ। ਉਹ ਨੀਤੀ ਬਣੀ ਹੋਈ ਆ, ਸਿਰਫ ਉਹਨੂੰ ਨੀਤੀ ਨੂੰ ਲਾਗੂ ਕਰਕੇ ਪੈਸੇ ਲੋਕਾਂ ਦੇ ਘਰਾਂ 'ਚ ਦਵਾਉਣੇ। ਉਹ 2.5 ਲੱਖ ਰੁਪਇਆ ਮਕਾਨ ਦੀ ਰਿਪੇਅਰ ਵਾਸਤੇ ਸਰਕਾਰ ਪੈਸਾ ਦਿੰਦੀ ਆ। ਸੋ ਇਹ ਸਾਰੇ ਮਸਲੇ ਨੇ। ਅੱਜ ਦਾ ਜਿਹੜਾ ਰਾਸ਼ਨ ਹੈਗਾ ਆ, ਜੋ ਵੀ ਅਮਦਾਦ, ਉਹ ਇਕੱਲੇ Mand Talwandi ਦੇ ਵਾਸਤੇ ਆ, ਕਿਉਂਕਿ ਮੈਨੂੰ ਪਤਾ, ਮੈਨੂੰ ਅੱਜ ਦਾ ਨਹੀਂ, ਮੈਨੂੰ ਬਹੁਤ ਦੇਰ ਦਾ ਪਤਾ ਕਿ ਇੱਕ ਕਿਰਤ ਕਰਨ ਵਾਲਿਆਂ ਦਾ, ਮਿਹਨਤਕਸ਼ ਲੋਕਾਂ ਦਾ ਪਿੰਡ ਹੈਗਾ ਵਾ। ਔਰ ਮੈਂ ਬਹੁਤ ਪੁਰਾਣਾ, ਔਰ ਤੁਹਾਨੂੰ ਮੈਂ ਹੋਰ ਵੀ ਦੱਸ ਦਿੰਦਾ, ਤੁਸੀਂ ਹਮੇਸ਼ਾ ਮੈਨੂੰ ਬਹੁਤ ਵੋਟ ਪਾ ਕੇ ਜਿਤਾ ਕੇ ਭੇਜਦੇ ਹੋ। ਇਹ ਕੋਈ ਗੱਲ ਨਹੀਂ ਹੈਗੀ ਕਿ ਤੁਸੀਂ ਮੇਰੀ ਕੋਈ ਸਪੋਰਟ ਨਹੀਂ ਕਰਦੇ, ਤੁਸੀਂ ਬਹੁਤ ਜ਼ਿਆਦਾ ਮੇਰੀ ਹਮੇਸ਼ਾ ਸਪੋਰਟ ਕਰਦੇ। ਤਾਂ ਜਦੋਂ ਵੀ ਕੋਈ ਧਿਆਨ ਆਉਂਦਾ ਮੇਰਾ ਮੰਡ ਦੇ ਦਰਿਆ ਵੱਲ ਨਿਗਾਹ ਮਾਰਦਾ ਤੇ ਮੈਨੂੰ Mand Talwandi ਜਿਹੜਾ ਪਿੰਡ ਆ ਉਹ ਸਾਹਮਣੇ ਨਜ਼ਰ ਆਉਂਦਾ। ਸੋ ਮੈਂ ਤੁਹਾਡਾ ਸਾਰਿਆਂ ਦਾ ਬਹੁਤ ਮਸ਼ਕੂਰ ਹਾਂ। ਔਰ ਪ੍ਰੋਫੈਸਰ ਸਾਹਿਬ ਬੈਠੇ ਆ, ਜਸਵਿੰਦਰ ਸਿੰਘ ਜੀ, ਇਹਨਾਂ ਦੇ ਕੋਲ ਵੀ ਹਲੇ ਚੋਕਰ ਪਿਆ ਵਾ, ਹਲੇ ਹੋਰ ਪਸ਼ੂਆਂ ਦੀ ਖੁਰਾਕ ਔਰ ਤਰਪਾਲਾਂ। ਤੁਹਾਨੂੰ ਅੱਜ ਤੁਹਾਨੂੰ ਕਹਿਣਾ ਚਾਹੁੰਦਾ, ਤਰਪਾਲਾਂ ਨਾ ਸਾਰੀਆਂ ਇਸ ਵਕਤ, ਕਿਉਂਕਿ ਬਹੁਤ ਮੀਂਹ ਪਿਆ ਤੇ ਸਾਰੇ ਪੰਜਾਬ 'ਚ ਸ਼ਾਰਟੇਜ ਆ ਗਈ ਆ। ਤੁਹਾਨੂੰ ਅਸੀਂ 70 ਤੋਂ 80, ਸਰਪੰਚ ਸਾਹਿਬ ਨੇ ਕਿਹਾ ਵਾ, ਸਤਨਾਮ ਨੇ, 70 ਤੋਂ 80 ਤਰਪਾਲਾਂ ਅਸੀਂ ਗੱਠਾਂ ਭੇਜਾਂਗੇ, ਤੁਸੀਂ ਆਪ ਕੱਟ ਲੈਣਾ। 12 ਫੁੱਟ ਬਾਏ 15 ਫੁੱਟ ਦਾ ਇੱਕ ਪੀਸ ਬਣਾ ਕੇ ਤੇ ਆਪਣੇ ਕੋਠਿਆਂ ਤੇ ਪਾ ਦਿਓ। ਪਤਾ ਨਹੀਂ ਹਲੇ ਬਾਰਿਸ਼ ਦਾ ਲੱਗਦਾ ਤਾਂ ਦੇਖਣ ਨੂੰ ਸਾਫ਼ ਹੈ, ਪਤਾ ਕੋਈ ਨਹੀਂਗਾ ਸ਼ਾਮ ਤੱਕ ਜਾਂ ਫਿਰ ਬਦਲ ਜਾਏ, ਕੀ ਹੋ ਜੇ। ਉਹ ਤੁਹਾਨੂੰ ਅਸੀਂ ਸ਼ਾਮ ਤੱਕ ਕੋਸ਼ਿਸ਼ ਕਰਾਂਗੇ ਤਰਪਾਲਾਂ ਭੇਜਣ ਦੀ ਵੀ ਗੱਲ ਕਰਾਂਗੇ। ਇੰਨੀਆਂ ਮੇਰੀਆਂ ਬੇਨਤੀਆਂ ਪ੍ਰਵਾਨ ਕਰੋ। ਮੈਂ ਤੁਹਾਡਾ ਬੜਾ ਮਸ਼ਕੂਰ ਹਾਂ ਔਰ ਮੇਰੀ ਹਮਦਰਦੀ ਤੁਹਾਡੇ ਨਾਲ ਵੀ ਆ, ਸਾਰੇ ਪੰਜਾਬ ਦੇ ਨਾਲ ਆ। ਤੇ ਅਕਾਲ ਪੁਰਖ ਨੂੰ ਮੈਂ ਇਹੀ ਅਰਦਾਸ ਕਰੂੰਗਾ ਕਿ ਆਹ ਜਿਹੜਾ ਸਾਡੇ ਤੇ ਇਸ ਵਕਤ ਮੁਸੀਬਤ ਆਈ ਆ, ਇਹਨੂੰ ਛੇਤੀ ਜਿਹੜਾ ਹੈਗਾ ਇਹ ਮੁਸੀਬਤ ਖਤਮ ਹੋਵੇ। ਇਹ ਅਰਦਾਸ ਕਰਦਾ ਹੋਇਆ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ। ਸਾਡੇ ਜਗਜੀਤ ਸਿੰਘ ਜੀ ਆਏ ਨੇ, ਇਹ ਵੀ ਕਿਸਾਨ ਆਗੂ ਨੇ। ਖੜ੍ਹਾ ਹੋ ਜਾ। ਇਹ ਜਗਜੀਤ ਸਿੰਘ ਨੇ ਜੀ, ਇਹ ਇਹਨਾਂ ਦਾ ਪਿੰਡ ਮੁੱਦੋਵਾਲਾ ਪਰੇ ਸੁਭਾਨਪੁਰ ਦੇ ਲਾਗੇ। ਇਹ ਵੀ ਅੱਜ ਤੁਹਾਡੇ ਵਾਸਤੇ ਲੰਗਰ ਲੈ ਕੇ ਆਏ ਨੇ, ਇਹਨਾਂ ਦੇ ਵਾਸਤੇ ਵੀ ਇੱਕ ਵਾਰ ਜ਼ੋਰਦਾਰ ਤਾੜੀਆਂ ਮਾਰ ਦਿਓ। ਬਹੁਤ ਬਹੁਤ ਸ਼ੁਕਰੀਆ। ਫਤਿਹ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਧੰਨਵਾਦ।